ਸੱਜਣੋ, ਇੱਕ ਤੁਹਾਨੂੰ ਹੋਰ ਆਈਟਮ ਦਿਖਾਣਾ ਮੈਂ। ਇਧਰ ਬੀਬੀਆਂ ਖੜੀਆਂ ਨੇ, ਕਿੱਥੋਂ ਆਈਆਂ ਨੇ ਸਾਰੀ ਜਾਣਕਾਰੀ ਲੈਂਦੇ ਆ। ਇਹ ਐਂ ਲੱਗਦਾ ਜਿਵੇਂ ਘਰਾਂ ਦੇ ਵਿੱਚ ਵੇਸਟ ਜਿਹਾ ਸਮਾਨ ਹੁੰਦਾ ਉਦਾਂ ਦੇ ਬਣਾਈਆਂ ਨੇ, ਬਾਕੀ ਕੀ ਚੀਜ਼ ਦੀ ਬਣਾਈ ਆ ਉਹ ਆਪਾਂ ਸਾਰੀ ਜਾਣਕਾਰੀ ਉਹਨਾਂ ਤੋਂ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਦੇ ਉੱਤੇ R T V Neelowal ਦੇ ਉੱਤੇ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਤੁਸੀਂ ਕਿੱਥੋਂ ਆਏ ਹੋ ਦੱਸਿਓ ਪਹਿਲਾਂ ਮੈਨੂੰ।
ਸਰ ਅਸੀਂ ਫਤਿਹਗੜ੍ਹ ਸਾਹਿਬ ਤੋਂ ਆਏ ਹਾਂ।
ਫਤਿਹਗੜ੍ਹ ਸਾਹਿਬ ਤੋਂ ਆਏ ਹੋ। ਤੁਹਾਡਾ ਕੋਈ ਗਰੁੱਪ ਹੈ ਜਾਂ ਕਿੱਦਾਂ ਇਹ ਜਿਹੜਾ ਤੁਸੀਂ ਕੰਮ, ਕਿਹੜਾ ਗਰੁੱਪ ਆ ਤੁਹਾਡਾ?
ਗਰੁੱਪ ਆ ਸਰ ਸਾਡਾ ਖਾ ਖਾਲਸਾ ਐਸ ਐਸ ਜੀ।
ਖਾਲਸਾ ਐਸਐਸ।
ਹਾਂਜੀ, ਐਸ ਐਸ ਜੀ।
ਵਾਹ ਜੀ ਵਾਹ, ਬਹੁਤ ਵਧੀਆ। ਐਸਐਸਜੀ। ਤੇ ਇਹ ਜਿਹੜੇ ਪ੍ਰੋਡਕਟ ਆ ਦਿਖਾਈ ਬਾਈ, ਆ ਦੇਖੋ ਕਾਫੀ ਪ੍ਰੋਡਕਟ ਇਹਨਾਂ ਨੇ ਬਣਾਏ ਹੋਏ ਨੇ, ਇਹਨਾਂ ਬਾਰੇ ਆਪਾਂ ਜਾਣਕਾਰੀ ਲਵਾਂਗੇ ਵੀ ਇਹ ਘਰੇ ਬਣਾਉਂਦੇ ਹੋ ਕਿੱਦਾਂ ਗੱਲਬਾਤ ਆ ਨਾ ਇਹ ਤੁਹਾਡੀ।
ਹਾਂਜੀ ਸਰ ਇਹ
ਅੱਛਾ, ਇੱਕ ਮਿੰਟ ਜੀ, ਇਹ ਆ ਜਿਹੜੀਆਂ ਤੁਸੀਂ ਆਈਟਮਾਂ ਨੇ ਆ ਪਕੜੋ, ਇਹ ਕਿਸ ਚੀਜ਼ ਦੀ ਬਣਾਉਂਦੇ ਹੋ ਤੁਸੀਂ?
ਹਾਂਜੀ
ਇਹ
ਸਰ ਇਹ ਜੂਟ ਬੈਗ ਹੈ, ਮਤਲਬ ਇਹਨੂੰ ਕੱਪੜਾ ਜੂਟ ਚ ਕਹਿੰਦੇ ਆ।
ਜੂਟ ਦੇ ਵਿੱਚ ਕਹਿੰਦੇ ਨੇ।
ਵੇਸਟ ਜਿਵੇਂ ਬੋਰੀ ਦਾ ਹੁੰਦਾ, ਉਹਦਾ ਤਿਆਰ ਕਰਿਆ ਜਾਂਦਾ ਇਹ।
ਓਕੇ ਓਕੇ ਓਕੇ, ਠੀਕ ਹੈ।
ਹਾਂਜੀ
ਇਹ ਕਿੰਨੇ ਚਿਰ ਤੋਂ ਕੰਮ ਕਰਦੇ ਹੋ ਤੁਸੀਂ ਇਹ?
ਸਰ, ਹੋ ਗਏ ਤਿੰਨ ਚਾਰ ਸਾਲ ਤੋਂ ਚੱਲ ਰਿਹਾ ਜੀ ਇਹ।
ਇਹਨਾਂ ਆਈਟਮਾਂ ਦੇ ਨਾਮ ਕੀ ਕੀ ਨੇ ਦੱਸ ਦੋਗੇ? ਅਲੱਗ-ਅਲੱਗ ਨੇ ਇਹ?
ਹਾਂਜੀ ਸਰ।
ਹਾਂ ਦੱਸਿਓ, ਇਧਰੋਂ ਆ ਜਾਓ, ਸਿਰੇ ਤੋਂ ਚਲੋ।
ਹਾਂਜੀ
ਕਾਹਦੇ ਵਾਸਤੇ ਵਰਤੀ ਜਾਂਦੀ ਹੈ ਇਹ?
ਇਹ ਸਰ ਸਰ ਇਹ ਟਿਫਨ ਵਾਸਤੇ ਹੈ ਜੀ।
ਇਹ ਟਿਫਨ ਬੈਗ ਆ ਗਿਆ।
ਹਾਂਜੀ, ਇਹ ਬੜੀ ਬੋਟਲ ਹੈ, ਜਿਵੇਂ ਚਾਹ ਵਾਲੀ, ਪਾਣੀ ਵਾਲੀ, ਜਿਵੇਂ ਮਰਜ਼ੀ।
ਆ ਜੇ ਆਪਾਂ ਥਰਮੋਸ ਵਾਲੀ, ਜਿਹੜੀ ਥਰਮੋਸ ਹੁੰਦੀ ਆ ਪਾਣੀ ਵਾਲੀ, ਚਾਹ ਵਾਲੀ, ਇਹ ਚ ਪਾ ਸਕਦੇ ਹੋ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ, ਇਹ ਵੀ ਇਹ ਵੀ ਟਿਫਨ ਬੈਗ ਆ ਜੀ।
ਇਹ ਕੀ ਹੈ?
ਇਹ ਮਤਲਬ ਸਟਾਈਲ ਅਲੱਗ ਕੀਤਾ ਹੋਇਆ ਇਹਦਾ ਥੋੜਾ ਜਿਹਾ।
ਇਹ ਇਹ ਹੋਰ ਟਾਈਪ ਦੀ ਓਕੇ ਠੀਕ ਹੈ।
ਹਾਂਜੀ। ਇਹ ਸਰ ਸਰ ਇਹ ਫੋਨ ਪਾਉਣ ਨੂੰ ਜੀ।
ਆ ਇਹ ਕਾਹਦੇ ਕੰਮ ਆਉਂਦੇ ਆ? ਫੋਨ ਪਾਉਣ ਵਾਸਤੇ।
ਹਾਂਜੀ ਹਾਂਜੀ।
ਇਹ ਮੰਨ ਲਓ ਇਦਾਂ ਲੋਕ ਰੱਖ ਦਿਆਂਗੇ ਇਹਨਾਂ ਨੂੰ ਅੱਜ ਕੱਲ।
ਹਾਂਜੀ ਹਾਂਜੀ ਸਰ।
ਦੇਖੋ, ਦੇਖਣ ਨੂੰ ਇਹ ਹਲਕੀ ਜਿਹੀ ਆਈਟਮ ਲੱਗਦੀ ਆ, ਪਰ ਲੋਕਾਂ ਦੇ ਸ਼ੌਕ ਵੱਖਰੇ ਹੁੰਦੇ ਨੇ। ਇਦਾਂ ਜਿਵੇਂ ਉਹ ਬੀਬੀਆਂ ਨਹੀਂ ਪਰਸ ਪਾ ਲੈਂਦੀਆਂ, ਉਹ ਤਾਂ ਚਾਹੇ ਭਾਪੇ ਪਾ ਲੈਣ, ਕੋਈ ਚੱਕਰ ਨਹੀਂ। ਤਾਂ ਇਹ ਤੁਸੀਂ ਆ ਦੇਖੋ ਫੋਨ ਪਾਉਣ ਵਾਸਤੇ ਕੈਰੀ ਬੈਗ ਆ ਫੋਨ ਦਾ।
ਸਰ ਇਹ ਸ਼ਗਨ ਕਾਰਡ ਆ ਜੀ।
ਆਹ ਦੇਖੋ, ਇਹ ਵੀ ਇਹਨਾਂ ਨੇ ਨੇੜੇ ਆ ਕੇ ਦਿਖਾਈ, ਇਹ ਵੀ ਜੂਟ ਦਾ ਬਣਾਇਆ ਹੋਇਆ। ਇਹਦੇ 'ਚ ਇੱਕ ਗੱਲ ਦੱਸਿਓ, ਇਹੀ ਚੂਜ਼ ਕਿਉਂ ਕਰਿਆ ਤੁਸੀਂ ਨੇ ਵੀ ਆਹ ਇਹਦੀ ਆਈਟਮਾਂ ਬਣਾਈਏ, ਕੀ ਕਾਰਨ ਰਿਹਾ ਇਹਦੇ 'ਚ?
ਸਰ ਇਹਦੇ ਵਿੱਚ ਜਿਹੜਾ ਤਾਂ ਹੁਣ ਆਹ ਜਿਹੜਾ ਲਿਫਾਫੇ ਦਾ ਥਰਮਾਕੋਲ ਦੇ ਚੀਜ਼ ਚੱਲਦੀ ਆ, ਇਹ ਆਪਾਂ ਨੂੰ ਖਰਾਬ ਕਰਦੀ ਹੈ ਨੀ ਜੀ ਹਰੇਕ ਚੀਜ਼ ਵਾਸਤੇ, ਜੋ ਹੀ ਸਰਕਾਰ ਨੇ ਬੈਨ ਵੀ ਕੀਤਾ ਹੋਇਆ।
ਹੂੰ ਹੂੰ ਠੀਕ ਹੈ।
ਉਸ ਕਰਕੇ ਆਪਾਂ ਇਸ ਚੀਜ਼ ਨੂੰ ਵਰਤਦੇ ਹਾਂ ਜੀ। ਇਹਦਾ ਵੇਸਟੇਜ ਵੀ ਵਧੀਆ ਆਪਣੀ ਤਰੀਕੇ ਨਾਲ ਕਵਰ ਹੁੰਦੀ ਹੈ ਤੇ ਆਪਾਂ ਨੂੰ ਇਨਕਮ ਵੀ ਹੁੰਦੀ ਹੈ।
ਹੂੰ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਜਿਹੜੀ ਆਪਾਂ ਪਲਾਸਟਿਕ ਵਰਤਦੇ ਹਾਂ, ਲਿਫਾਫੇ ਵਰਤਦੇ ਹਾਂ, ਉਹ ਗਲਦੇ ਨਹੀਂ ਹੈਗੇ, ਉਹਦਾ ਹਾਨੀ ਧਰਤੀ ਵਾਸਤੇ ਵੀ ਹਾਨੀਕਾਰਕ ਆ।
ਹਾਂਜੀ ਹਾਂਜੀ
ਦੇਖੋ ਇਹਨਾਂ ਦਾ ਬਹੁਤ ਵਧੀਆ ਯੋਗਦਾਨ ਆ। ਮੈਂ ਆਪਣੀ ਵੀਡੀਓ ਦੇ ਜ਼ਰੀਏ ਕਹਿਣਾ ਵੀ ਇਹਨਾਂ ਦਾ ਬਹੁਤ ਵਧੀਆ ਉਪਰਾਲਾ, ਵਧੀਆ, ਨਾਲੇ ਤਾਂ ਇਹਦਾ ਕਾਰੋਬਾਰ ਆ, ਬਿਜ਼ਨਸ ਆ, ਤੇ ਦੂਜੀ ਗੱਲ ਇਹ ਗਲ ਜਾਂਦਾ ਮਿੱਟੀ ਦੇ ਵਿੱਚ, ਠੀਕ ਹੈ। ਜਿਹੜਾ ਪਲਾਸਟਿਕ ਹੁੰਦੀ ਆ ਉਹ ਗਲਦੀ ਨਹੀਂ। ਇਹਨਾਂ ਨੇ ਇਸ ਨੂੰ ਬਿਜ਼ਨਸ ਵੀ ਬਣਾਇਆ ਤੇ ਇੱਕ ਜਿਹੜੇ ਕਟਿੰਗ ਪ੍ਰੋਡਕਟ ਨੇ, ਜਿਹੜੇ ਕਟਿੰਗ ਆਈਟਮਾਂ ਹੁੰਦੀਆਂ ਨੇ ਉਹਨਾਂ ਤੋਂ ਇਹ ਤਿਆਰ ਹੋ ਜਾਂਦਾ ਹੈ ਨਾ, ਜੇ ਇਦਾਂ ਹੀ ਕਰਦੇ ਹੋ।
ਹਾਂਜੀ ਹਾਂਜੀ
ਇਹ ਕੋਈ ਵੱਡੀਆਂ ਆਈਟਮਾਂ ਵੀ ਬਣਾਉਂਦੇ ਇਹਨਾਂ ਤੋਂ। ਅੱਛਾ, ਇਹ ਆ ਗਏ, ਆ ਕੀ ਹੈ?
ਹਾਂਜੀ ਸਰ, ਇਹ ਫਾਈਲ ਕਵਰ ਆਈ, ਜਿਵੇਂ ਫਾਈਲਾਂ ਪਾਉਂਦੇ ਨੀ ਆਪਾਂ।
ਆ ਦੇਖੋ, ਇਹ ਤਾਂ ਥੋੜੀ ਦੁਨੀਆ ਵੱਖਰੀ ਹੋ ਗਈ ਫਿਰ ਇਸ ਹਿਸਾਬ ਨਾਲ ਤਾਂ, ਦਫ਼ਤਰ 'ਚ ਵੀ ਇਹ ਹੋਊਗਾ।
ਹਾਂਜੀ ਫਾਈਲ। ਹਾਂਜੀ
ਤੇ ਸਾਰੇ ਤੁਸੀਂ ਇਹੀ ਕੰਮ ਕਰਦੇ ਹੋ?
ਹਾਂਜੀ ਹਾਂ ਹਾਂਜੀ।
ਇਹ ਅਲੱਗ-ਅਲੱਗ ਕਰਦੇ ਹੋ, ਇੱਕ ਗਰੁੱਪ ਹੈ?
ਇਹ ਸਰ ਗਰੁੱਪ ਆ ਜੀ ਸਾਡਾ।
ਅੱਛਾ, ਤੁਹਾਨੂੰ ਕਿਹਨੇ ਆਈਡੀਆ ਦਿੱਤਾ ਵੀ ਇਹ ਇਹ ਬਣਾਓ ਤੁਸੀਂ?
ਹਾਂਜੀ ਸਰ, ਆਰਸੈਟੀ 'ਚ ਟ੍ਰੇਨਿੰਗ ਆਈ ਸੀ, ਅਸੀਂ ਟ੍ਰੇਨਿੰਗ ਲੱਤੀ ਗਰੁੱਪਾਂ ਵੱਲੋਂ, ਫਿਰ ਅਸੀਂ ਇਹ ਆਪਣਾ ਬਿਜ਼ਨਸ ਸ਼ੁਰੂ ਕੀਤਾ ਜੀ।
ਓਕੇ, ਹੂੰ, ਠੀਕ ਹੈ। ਇਹਦੀ ਸੇਲ ਹੋ ਜਾਂਦੀ ਹੈ?
ਹਾਂਜੀ ਸਰ, ਹੁੰਦੀ ਹੈ ਜੀ।
ਮੰਨ ਲਓ ਆਪਣੀ ਦਿਹਾੜੀ ਬਣਦੀ ਹੈ ਜੇ ਕੰਮ ਕਰੀਏ?
ਹਾਂਜੀ ਸਰ, ਆਰਾਮ ਨਾਲ ਜੀ।
ਠੀਕ ਹੈ। ਤੇ ਮਤਲਬ ਮਿਲ ਕੇ ਕੰਮ ਕਰਦੇ ਹੋ ਸਾਰੇ ਇੱਕ ਜਗ੍ਹਾ ਤੇ?
ਹਾਂਜੀ ਸਰ। ਹਾਂ, ਗਰੁੱਪ ਗਰੁੱਪ ਇਕੱਠਾ ਹੋ ਕੇ।
ਠੀਕ ਹੈ, ਗਰੁੱਪ ਇਕੱਠਾ ਹੋ ਕੇ ਕੰਮ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਇਹਦੇ ਆਰਡਰ ਵਗੈਰਾ ਵੀ ਆਉਂਦੇ ਆ ਜਾਂ ਬਈ ਐਦਾਂ ਹੀ ਤੁਸੀਂ ਸੇਲ ਕਰਦੇ ਹੋ ਉਹਨੂੰ?
ਨਹੀਂ ਸਰ, ਆਰਡਰ ਵੀ ਆ ਜਾਂਦਾ ਤੇ ਜਿਵੇਂ ਹੁਣ ਫਤਿਹਗੜ੍ਹ ਸਾਹਿਬ ਦੇ ਵਿੱਚ ਸਵਾ ਦਾ ਮੇਲਾ ਲੱਗਣਾ ਦਸ ਪੰਦਰਾਂ ਦਿਨ, ਇਹ ਉਹਦੇ ਵਿੱਚ ਵੀ ਕੰਮ ਆਊਗਾ ਜੀ।
ਹਾਂਜੀ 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 ਹਾਂਜੀ, ਸਾਰੇ ਸੇਲ ਹੋ ਜਾਂਦੇ ਆ।
ਹਾਂਜੀ, ਉੱਥੇ ਵੀ ਅਸੀਂ ਇਹਨੂੰ ਸੇਲ ਕਰਾਂਗੇ, ਉੱਥੇ ਵੀ ਸਾਡਾ ਐਗਜ਼ੀਬਿਸ਼ਨ ਲੱਗਦਾ, ਉਹਦੇ ਵਿੱਚ ਸਾਨੂੰ ਐਵੇਂ ਸ਼ੌਪ ਮਿਲਦੀ ਹੈ, ਉਹਦੇ ਵਿੱਚ ਵੀ ਅਸੀਂ ਇਹ ਸੇਲ ਕਰਾਂਗੇ।
ਠੀਕ ਠੀਕ ਹੈ। ਤੇ ਬਹੁਤ ਸਾਰੇ ਬੀਬੀਆਂ ਘਰੇ ਬੈਠੇ ਕਹਿੰਦੇ ਨੇ ਵੀ ਸਾਡੇ ਕੋਲ ਕੰਮ ਨਹੀਂ ਹੈਗਾ ਤੇ ਜਾਂ ਅਸੀਂ ਕੀ ਕਰੀਏ, ਕੋਈ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਹਾਂਜੀ, ਮੈਂ ਇਹੀ ਕਹਿਣਾ ਚਾਹੂੰਗੀ ਜੀ, ਪਹਿਲਾਂ ਤਾਂ ਐਸ ਐਸ ਜੀ ਨਾਲ ਜੁੜੋ।
ਹੂੰ
ਜਦ ਆਪਾਂ ਐਸ ਐਸ ਜੀ ਨਾਲ ਜੁੜਦੇ ਹਾਂ ਤਾਂ ਉਹਦੇ ਵਿੱਚ ਬਹੁਤ ਟ੍ਰੇਨਿੰਗਾਂ ਮਿਲਦੀਆਂ ਆਪਾਂ ਨੂੰ।
ਹੂੰ
ਟ੍ਰੇਨਿੰਗਾਂ ਦੇ ਥਰੂ ਆਪਾਂ ਬਹੁਤ ਸਾਰੇ ਕੰਮ ਸ਼ੁਰੂ ਕਰਦੇ ਆ। ਇਹ ਨਹੀਂ ਹੈਗਾ ਵੀ ਆਪਾਂ ਕੁਝ ਨਹੀਂ ਕਰ ਸਕਦੀਆਂ, ਲੇਡੀਜ਼ ਬਹੁਤ ਕੁਝ ਕਰ ਸਕਦੀ ਹੈ ਜੀ, ਚਾਹੇ ਤਾਂ ਬਹੁਤ ਕੁਝ ਹੋ ਸਕਦਾ ਜੀ।
ਠੀਕ ਹੈ, ਠੀਕ ਹੈ। ਤੁਸੀਂ ਸ਼ੁਰੂਆਤ ਕਿਵੇਂ ਕਰੀ?
ਸਰ ਇਹੀ ਜੀ, ਅਸੀਂ ਉਹਦੇ ਤੋਂ ਹੀ ਟ੍ਰੇਨਿੰਗ ਲੈ ਕੇ ਆਰਸੈਟੀ ਤੋਂ, ਫਿਰ ਅਸੀਂ ਇਹ ਚੀਜ਼ ਤਿਆਰ ਕਰੀ।
ਠੀਕ ਹੈ,
ਉਹਨਾਂ ਨੇ ਸਾਨੂੰ ਸੇਲਿੰਗ ਦਾ ਵੀ ਦੱਸਿਆ ਤੇ ਜਿੱਥੋਂ ਇਹ ਮਿਲਦਾ ਆਪਾਂ ਨੂੰ ਇਹ ਕੱਪੜਾ, ਉੱਥੇ ਦਾ ਵੀ ਦੱਸਿਆ, ਸਾਨੂੰ ਐਡਰੈਸ ਦਿੱਤਾ, ਅਸੀਂ ਉੱਥੋਂ ਲਿਆਂਦੇ ਆ। ਇੱਕ ਲੇਡੀਜ਼ ਸਾਨੂੰ ਲਿਆ ਕੇ ਦਿੰਦੀ ਹੈ ਤੇ ਬਾਕੀ ਅਸੀਂ ਸਾਰੀਆਂ ਤਿਆਰ ਕਰਦੀਆਂ।
ਠੀਕ ਹੈ। ਬਾਕੀ ਤੁਸੀਂ ਤਿਆਰ ਕਰ ਦਿੰਦੇ ਹੋ, ਉਦੋਂ ਬਾਅਦ ਸੇਲ ਇਕੱਠੇ ਹੋ ਕੇ ਕਰਦੇ ਹੋ ਸਾਰੇ ਐਦੇ ਐਗਜੀਬਿਸ਼ਨਾਂ ਤੇ ਜਾ ਕੇ।
ਹਾਂਜੀ ਹਾਂਜੀ ਹਾਂਜੀ, ਸੇਲ ਇਕੱਠੇ ਹੋ ਕੇ ਕਰਦੇ। ਹਾਂਜੀ ਹਾਂਜੀ
ਚਲੋ, ਬਹੁਤ ਵਧੀਆ ਲੱਗਿਆ। ਤੇ ਅੱਜ ਜਿਹੜੀਆਂ ਮੇਰੀਆਂ ਭੈਣਾਂ ਬੀਬੀਆਂ ਕਹਿੰਦੀਆਂ ਹੁੰਦੀਆਂ ਨੇ ਵੀ ਸਾਡੇ ਕੋਲ ਕੋਈ ਕੰਮ ਨਹੀਂ, ਤੁਸੀਂ ਇਹਨਾਂ ਤੋਂ ਸਿੱਖਿਆ ਜ਼ਰੂਰ ਲੈ ਸਕਦੇ ਹੋ। ਬਹੁਤ ਵਧੀਆ ਇਹਨਾਂ ਦਾ ਮੈਸੇਜ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੀਆਂ ਮੇਰੀਆਂ ਮਾਵਾਂ ਭੈਣਾਂ ਬੀਬੀਆਂ ਘਰ ਦੇ ਵਿਹਲੀਆਂ ਬੈਠੇ ਰਹਿੰਦੀਆਂ ਨੇ, ਐਦਾਂ ਦੇ ਪ੍ਰੋਡਕਟ ਕਰਕੇ ਤੁਸੀਂ ਸੇਲ ਕਰ ਸਕਦੇ ਹੋ। ਜੇ ਕੋਈ ਜਾਣਕਾਰੀ ਲੈਣੀ ਹੈ, ਇਹਨਾਂ ਦਾ ਨੰਬਰ ਤੁਹਾਨੂੰ ਦੇ ਦਿੰਦਾ ਮੈਂ। ਤੁਸੀਂ ਜੇ ਤੁਹਾਡੇ ਗਰੁੱਪ ਨਾਲ ਜੁੜਨਾ ਹੋਵੇ, ਕਿਸੇ ਨੇ ਕੰਮ ਕਰਨਾ ਹੋਵੇ, ਕੋਈ ਨਵੇਂ ਬੰਦੇ ਹੁੰਦੇ ਨੇ, ਤਾਂ ਕਿਵੇਂ ਸੰਪਰਕ ਕਰੀਏ?
ਹਾਂਜੀ।
ਤੁਸੀਂ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਮੋਬਾਈਲ ਨੰਬਰ ਆ ਜੀ ਅਠਾਨਵੇਂ ਸਤੱਤਰ ਸੱਠ ਸਤਾਈ ਚੁਰੰਜਾ। ਜਦ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ, ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ।
ਠੀਕ ਆ ਜੀ। ਜਾਣਕਾਰੀ ਕਿਵੇਂ ਲੱਗੀ, ਕੰਮ ਇਹਨਾਂ ਦਾ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੀਆਂ ਮੇਰੀਆਂ ਮਾਵਾਂ ਭੈਣਾਂ ਬੀਬੀਆਂ ਘਰੇ ਵਿਹਲੀਆਂ ਬੈਠੀਆਂ ਰਹਿੰਦੀਆਂ ਨੇ, ਇਦਾਂ ਦੇ ਪ੍ਰੋਡਕਟ ਤੁਸੀਂ ਬਣਾ ਸਕਦੇ ਹੋ। ਹੋਰ ਵੀ ਦੇਖੋ ਨਿੱਕੇ ਨਿੱਕੇ ਪ੍ਰੋਡਕਟ ਉੱਪਰ ਬਹੁਤ ਪਏ ਨੇ, ਆਹ ਕੀ ਵਾਸਤੇ ਹੈ ਨਾ, ਬਹੁਤ ਵਧੀਆ ਇਹਨਾਂ ਕੋਲ ਹੈਗੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹਨਾਂ ਦੇ ਕੰਮ ਨੂੰ ਅੱਗੇ ਪ੍ਰਮੋਟ ਜ਼ਰੂਰ ਕਰਿਆ ਕਰੋ। ਅਸੀਂ ਲੋਕਾਂ ਨੂੰ ਕਹੀ ਜਾਂਦੇ ਆ ਜੀ, ਇਧਰੋਂ ਭਈਏ ਭਜਾਓ ਪੰਜਾਬ ਬਚਾਓ ਵਾਲੇ ਨਾਅਰੇ ਤਾਂ ਲਾਈ ਜਾਂਦੇ ਆ, ਇਹਨਾਂ ਨੂੰ ਵੀ ਬਚਾਓ, ਇਹਨਾਂ ਦੇ ਕੰਮ ਨੂੰ ਵੀ ਸਪੋਰਟ ਕਰੋ, ਇਹਨਾਂ ਨੂੰ ਅੱਗੇ ਲੈ ਕੇ ਆਓ, ਤਾਂ ਕਰਕੇ ਆਪਾਂ ਇਹ ਅੱਗੇ ਵੱਧ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਠੀਕ ਹੈ ਜੀ।